ਜਵਾਨੀ ਵਿੱਚ ਤਾਂ ਮਾਤਾ ਪਿਤਾ ਦੀਆਂ ਗੱਲਾਂ ਜ਼ਹਿਰ ਵਾਂਗ ਲੱਗਦੀਆਂ ਹਨ, ਪਰ ਜਦੋਂ ਅਸੀਂ ਖੁਦ ਮਾਤਾ ਪਿਤਾ ਬਣਦੇ ਹਾਂ, ਫੇਰ ਪਤਾ ਲੱਗਦਾ ਫਰਜ਼ ਤੇ ਫਿਕਰ ਕੀ ਹੁੰਦੇ ਹਨ। ਉਹ ਟਾਈਮ ਸਾਨੂੰ ਅਕਲ ਨਹੀਂ ਆਉਂਦੀ ਜਦੋਂ ਅਸ ਮਾਂ ਬਾਪ ਦੀ ਸੇਵਾ ਕਰਨ ਨਾਲ ਵੀ ਰੱਬ ਮਿਲ ਜਾਂਦਾ, ਪਰ ਰੱਬ ਦੀ ਜਿੰਨੀ ਮਰਜ਼ੀ ਸੇਵਾ ਕਰ ਲਓ, ਮਾਂ ਬਾਪ ਦੁਬਾਰੇ ਨਹੀਂ ਮਿਲਦੇ। ਇਹ ਗੱਲ ਸੱਚੀ ਹੈ। ਮਾਂ ਬਾਪ ਦੇ ਅੰਦਰ ਕੁਝ ਅਜਿਹੇ ਸੁਪਨੇ ਵੀ ਹੁੰਦੇ ਨੇ ਜੋ ਬੋਲ ਕੇ ਨਹੀਂ ਦੱਸਦੇ, ਪਰ ਔਲਾਦ ਜਦੋਂ ਉਹ ਸੁਪਨੇ ਪੂਰੇ ਕਰਦੀ ਹੈ ਤਾਂ ਮਾਂ ਬਾਪ ਤੋਂ ਵੱਧ ਕੋਈ ਵੀ ਖੁਸ਼ੀ ਨਹੀਂ ਹੁੰਦਾ, ਕਿਉਂਕਿ ਲੋਕਾਂ ਤੋਂ ਵੱਧ ਖੁਸ਼ੀ ਮਾਂ ਬਾਪ ਨੂੰ ਹੀ ਹੁੰਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜਾ ਇਨਸਾਨ ਆਪਣੇ ਮਾਂ ਬਾਪ ਦਾ ਨਹੀਂ ਹੋ ਸਕਦਾ, ਉਹ ਹੋਰ ਕਿਸੇ ਦਾ ਵੀ ਨਹੀਂ ਹੋ ਸਕਦਾ। ਮਾਂ ਬਾਪ ਤੋਂ ਪਹਿਲਾਂ ਸਾਡਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਹੁੰਦਾ। ਮਾਂ ਪਿਓ ਵੀ ਘਰ ਦੀ ਇੱਕ ਚਾਬੀ ਹੀ ਹੁੰਦੇ ਨੇ। ਜਦ ਇਹ ਘਰ ਹੁੰਦੇ ਹਨ ਤਾਂ ਸਾਨੂੰ ਘਰ ਦਾ ਕੋਈ ਫਿਕਰ ਨਹੀਂ ਹੁੰਦਾ। ਜਦ ਕਿਤੇ ਇਹ ਚਾਬੀ ਗਵਾਚ ਜਾਂਦੀ ਹੈ ਤਾਂ ਫਿਰ ਘਰੋਂ ਤੁਰਨ ਲੱਗਿਆਂ ਹਰ ਦਰਵਾਜ਼ੇ ਨੂੰ ਜਿੰਦਰੇ ਮਾਰਨੇ ਪੈਂਦੇ ਨੇ। ਤੂੰ ਚੁੱਪ ਵੀ ਰਹਿਣਾ ਸਿੱਖ ਮਣਾ, ਕੋਈ ਲਾਭ ਨਹੀਂ ਬਹੁਤਾ ਬੋਲਣ ਨਾਲ। ਮੈਂ ਸੁਣਿਆ ਬੰਦਾ ਰੁਲ ਜਾਂਦਾ ਬਹੁਤੇ ਭੇਤ ਦਿਲਾਂ ਦੇ ਖੋਲ੍ਹਣ ਨਾਲ। ਇਸ ਦੁਨੀਆ ਵਿੱਚ ਉਹੀ ਬੰਦਾ ਰੁਲਦਾ ਹੈ ਜਿਹੜਾ ਆਪਣੇ ਦਿਲ ਦੇ ਭੇਤ ਦੂਜੇ ਕਿਸੇ ਲੋਕਾਂ ਲਵੇ ਖੋਲ੍ਹਦਾ ਹੈ। ਸਭ ਤੋਂ ਜ਼ਿਆਦਾ ਦੁੱਖ ਉਸ ਸਮੇਂ ਹੁੰਦਾ ਹੈ ਜਦੋਂ ਉਹ ਇਨਸਾਨ ਤੁਹਾਨੂੰ ਨਜ਼ਰ ਅੰਦਾਜ਼ ਕਰੇ, ਜਿਹਦੇ ਲਈ ਤੁਸੀਂ ਸਾਰੀ ਦੁਨੀਆ ਨੂੰ ਨਜ਼ਰ ਅੰਦਾਜ਼ ਕੀਤਾ ਹੋਵੇ। ਪਿਤਾ ਹਮੇਸ਼ਾ ਨਿੰਮ ਦੇ ਰੁੱਖ ਵਰਗਾ ਹੁੰਦਾ ਹੈ, ਜਿਸ ਦੇ ਪੱਤੇ ਭਾਵੇਂ ਕੌੜੇ ਹੋਣ, ਪਰ ਉਹ ਛਾਂ ਹਮੇਸ਼ਾ ਠੰਡੀ ਦਿੰਦਾ ਹੈ। ਪਿਓ ਦੀਆਂ ਗੱਲਾਂ ਸਾਨੂੰ ਭਾਵੇਂ ਕੌੜੀਆਂ ਲੱਗਣ, ਪਰ ਉਹ ਹਮੇਸ਼ਾ ਗਲਤ ਰਸਤੇ 'ਤੇ ਜਾਣ ਤੋਂ ਰੋਕਦਾ ਰਹਿੰਦਾ ਹੈ, ਕਿਉਂਕਿ ਉਹ ਦੁਨੀਆ ਵਿੱਚੋਂ ਵਿਚਰ ਕੇ ਲੰਘਿਆ ਹੁੰਦਾ ਹੈ। ਮਾਂ ਬਾਪ ਔਲਾਦ ਨੂੰ ਇੰਨਾ ਪਿਆਰ ਕਰਦੇ ਨੇ ਕਿ ਥੋੜ੍ਹਾ ਦੂਰ ਜਾਣ 'ਤੇ ਵਾਰ-ਵਾਰ ਫੋਨ ਕਰਕੇ ਬੱਚੇ ਬੇਸ਼ੱਕ ਗੁੱਸਾ ਕਰਦੇ ਨੇ, ਪਰ ਇਹੋ ਜਿਹੇ ਮਾਂ ਬਾਪ ਜ਼ਿੰਦਗੀ ਵਿੱਚ ਸਿਰਫ ਇੱਕ ਵਾਰ ਮਿਲਦੇ ਨੇ ਜੋ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਕਦੇ ਨਜ਼ਰ ਅੰਦਾਜ਼ ਨਾ ਕਰਿਓ ਮਾਂ ਬਾਪ ਦੀਆਂ ਤਕਲੀਫਾਂ ਨੂੰ, ਕਿਉਂਕਿ ਜਦੋਂ ਉਹ ਵਿਛੜ ਜਾਂਦੇ ਹਨ ਤਾਂ ਰੇਸ਼ਮ ਦੀਆਂ ਚਾਦਰਾਂ 'ਤੇ ਵੀ ਸਾਨੂੰ ਨੀਂਦ ਨਹੀਂ ਆਉਂਦੀ।
ਆਪਣਿਆਂ ਨੂੰ ਦੂਰ ਹੁੰਦਾ ਦੇਖਿਆ ਮੈਂ, ਸੱਚ ਨੂੰ ਝੂਠ ਹੁੰਦਾ ਦੇਖਿਆ ਮੈਂ। ਇਹ ਜ਼ਿੰਦਗੀ ਹੈ ਜਨਾਬ, ਜੋ ਸੋਚਿਆ ਨਹੀਂ ਜਾਂਦਾ ਉਹ ਵੀ ਹੁੰਦਾ ਦੇਖਿਆ ਮੈਂ। ਜ਼ਿੰਦਗੀ ਵਿੱਚ ਜੋ ਲੋਕ ਨਾਲ ਰਹਿ ਕੇ ਛਲ ਕਰਨ, ਚੁਗਲੀ ਕਰਨ, ਤੁਹਾਡੀਆਂ ਗੱਲਾਂ ਨੂੰ ਗਲਤ ਤਰੀਕੇ ਨਾਲ ਕਿਸੇ ਦੇ ਸਾਹਮਣੇ ਰੱਖਣ, ਸਾਨੂੰ ਉਹਨਾਂ ਲੋਕਾਂ ਦਾ ਸਾਥ ਛੱਡ ਦੇਣਾ ਹੀ ਬਿਹਤਰ ਹੁੰਦਾ ਹੈ, ਕਿਉਂਕਿ ਉਹ ਲੋਕ ਤੁਹਾਡਾ ਹਮੇਸ਼ਾ ਮਾੜਾ ਹੀ ਕਰਨਗੇ, ਚੰਗਾ ਨਹੀਂ। ਮੁਸੀਬਤ ਵਿੱਚ ਖੜ੍ਹਨ ਵਾਲਾ ਹਰ ਸ਼ਖਸ ਪਰਿਵਾਰ ਹੁੰਦਾ ਹੈ। ਸਾਥ ਦੇਣ ਲਈ ਖੂਨ ਦਾ ਰਿਸ਼ਤਾ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਬੰਦਾ ਤੁਹਾਡੇ ਹਰ ਦੁੱਖ ਵਿੱਚ ਤੁਹਾਡੇ ਨਾਲ ਖੜ੍ਹਦਾ ਹੈ, ਉਸ ਨੂੰ ਹੀ ਆਪਣੇ ਘਰ ਵਿੱਚ ਅਤੇ ਆਪਣੇ ਪਰਿਵਾਰ ਵਿੱਚ ਸ਼ਾਮਲ ਹੋਣਾ ਦੇਣਾ ਚਾਹੀਦਾ ਹੈ। ਬੇਵਜ੍ਹਾ ਜਦੋਂ ਕੋਈ ਤੁਹਾਡੇ ਨਾਲ ਮਾੜਾ ਕਰਦਾ ਏ, ਤੁਹਾਡੀ ਰੂਹ ਨੂੰ ਸਤਾਉਂਦਾ ਏ, ਪਰੇਸ਼ਾਨ ਕਰਦਾ ਏ, ਉਦੋਂ ਦੁਨੀਆ ਦੀ ਅਦਾਲਤ ਤੁਹਾਡੇ ਨਾਲ ਇਨਸਾਫ ਕਰੇ ਜਾਂ ਨਾ ਕਰੇ, ਪਰ ਉਸ ਅਕਾਲ ਪੁਰਖ ਦੀ ਸੁਪਰੀਮ ਕੋਰਟ ਸਤਾਉਣ ਵਾਲੇ ਦੀਆਂ ਨੱਕ ਨਾਲ ਲਕੀਰਾਂ ਕਢਵਾ ਦਿੰਦੀ ਹੈ। ਪਰਮਾਤਮਾ ਦੀ ਅਦਾਲਤ ਮਾੜਾ ਕਰਨ ਵਾਲੇ ਨੂੰ ਨਹੀਂ ਬਖਸ਼ਦੀ। ਪਰਮਾਤਮਾ ਇਸ ਦੁਨੀਆ ਦੀ ਸਭ ਤੋਂ ਵੱਡਾ ਕੋਰਟ ਹੈ, ਪਰਮਾ ਜਿਸ ਵਿੱਚ ਪਰਮਾਤਮਾ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਜੱਜ ਬਣ ਕੇ ਤੁਹਾਡੇ ਦੁੱਖ ਸੁੱਖ ਸੁਣਨ ਅਤੇ ਹਰ ਮੁਸ਼ਕਲ ਦਾ ਹੱਲ ਕਰਨ ਲਈ ਹਰ ਰੋਜ਼ ਬਿਰਾਜਮਾਨ ਹੁੰਦੇ ਹਨ। ਪਰਮਾਤਮਾ ਦੀ ਕੋਰਟ ਵਿੱਚ ਤੁਹਾਡੀ ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ। ਤਰਲੇ ਮਿੰਨਤਾਂ ਕਰ ਕਰ ਉਹਨਾਂ ਨੂੰ ਅਸੀਂ ਬੜੀ ਵਾਰ ਮਨਾਇਆ ਸੀ, ਬਦਲੇ ਵਿੱਚ ਉਹਨਾਂ ਨੇ ਰੀਝਾਂ ਨਾਲ ਸਾਨੂੰ ਬੜਾ ਰਵਾਇਆ ਸੀ। ਅਸੀਂ ਉਹਨਾਂ ਨਿੱਤ ਹਸਾਉਂਦੇ ਸੀ, ਜਿਹਨੇ ਕਦੇ ਵੀ ਨਾ ਸਾਨੂੰ ਹਸਾਇਆ ਸੀ। ਉਹਨੇ ਹੀ ਦਿਲ ਤੋੜਨਾ ਸਾਡਾ, ਜਿਹਨੂੰ ਅਸੀਂ ਦਿਲ ਦੇ ਵਿੱਚ ਵਸਾਇਆ ਸੀ। ਉਹੀ ਸਾਨੂੰ ਬੇਗਾਨੇ ਬਣਾ ਕੇ ਛੱਡ ਗਏ, ਦੂਰ ਚਲੇ ਗਏ।